Bajrang Punia ਵਾਲਾ ਕੀ ਮਸਲਾ ਹੈ ਜੀ? ਉਹਨੂੰ ਵੀ 4 ਸਾਲ ਵਾਸਤੇ ਕਹਿੰਦੇ ਬੈਨ ਕੀਤਾ ਗਿਆ।
ਦੇਖੋ, Bajrang Punia ਦਾ ਮਸਲਾ ਇਹ ਹੈ ਕਿ ਇਹਨਾਂ ਦੇ ਤਾਂ ਉਲਟੇ ਆ ਭਾਜਪਾ ਦੇ, ਉਹਨਾਂ ਨੇ ਤਾਂ ਮੋਰਚਾ ਖੋਲ੍ਹ ਰੱਖਿਆ ਸੀਗਾ।
ਹੂੰ ਜੀ।
ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਦੇ ਨਾਲ ਹਿਸਾਬ ਕਿਤਾਬ ਕੀਤਾ ਗਿਆ ਕਿ ਨਾਡਾ ਦੇ ਜ਼ਰੀਏ।
ਕਿਸਾਨ ਮੋਰਚੇ 'ਚ ਵੀ ਬੈਠਾ ਹੋਊਗਾ ਕਿ ਜੀ।
ਦੇਖੋ, ਦੋ ਦੋ ਏਜੰਸੀਆਂ ਨੇ ਵੱਡੀਆਂ, ਇੱਕ ਵਾਡਾ ਹੋ ਗਈ, ਵਰਲਡ ਐਂਟੀ ਡੋਪਿੰਗ ਏਜੰਸੀ, ਤੇ ਇੱਕ ਹੋ ਗਈ ਨੈਸ਼ਨਲ ਐਂਟੀ ਡੋਪਿੰਗ ਏਜੰਸੀ।
ਹੂੰ ਜੀ। ਹੂੰ
ਇਹਦਾ ਕੀ ਹੈ ਕਿ ਰੈਂਡਮਲੀ ਇਹ ਸੈਂਪਲ ਲੈਂਦੇ ਨੇ।
ਜੀ।
ਠੀਕ ਹੈ ਜੀ। Bajrang Punia ਕਹਿੰਦਾ ਹੈ ਕਿ ਦੇਖੋ, ਇਹਨਾਂ ਨੇ ਜਦੋਂ ਮੇਰੇ ਤੋਂ ਸੈਂਪਲ ਮੰਗਿਆ ਗਿਆ, ਮੈਂ ਇਨਕਾਰ ਨਹੀਂ ਕੀਤਾ।
ਹੂੰ
ਹੁਣ ਯੂਰਿਨ ਦਾ ਸੈਂਪਲ ਦੇਣਾ ਹੁੰਦਾ ਹੈ ਨਾ, ਜਦ ਹੋ ਸਕਦਾ ਬਲੱਡ ਦਾ ਸੈਂਪਲ ਵੀ ਦਿੰਦੇ ਹੋਣ, ਮੈਨੂੰ ਹੁਣ ਇੰਨਾ ਪਤਾ ਨਹੀਂ ਇਹਦੇ ਬਾਰੇ।
ਜੀ ਜੀ।
ਤਾਂ ਉਹ ਕਹਿੰਦਾ ਕਿ ਮੈਂ ਇੱਕੋ ਇਤਰਾਜ਼ ਜਤਾਇਆ ਸੀਗਾ ਕਿ ਤੁਸੀਂ ਐਕਸਪਾਇਰ ਕਿੱਟ ਦੇ ਨਾਲ ਮੇਰਾ ਟੈਸਟ ਕਿਵੇਂ ਕਰ ਸਕਦੇ ਹੋ?
ਹੂੰ
ਉਹ ਕਹਿੰਦੇ ਜੀ ਅਸੀਂ 3 ਵਾਰੀ ਇਹਦੇ ਤੋਂ ਨਮੂਨੇ ਮੰਗੇ, ਇਹਨੇ ਦਿੱਤੇ ਨਹੀਂ।
ਹੂੰ
ਕਾਇਦੇ ਦੇ ਮੁਤਾਬਕ ਕੋਈ ਵੀ ਪਲੇਅਰ
ਜੀ
ਨਾਡਾ ਨੂੰ ਨਮੂਨੇ ਦੇਣ ਤੋਂ ਇਨਕਾਰ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ ਜੀ।
ਸੋ ਇਹ ਗੱਲ ਇੱਥੇ ਜੇ ਆ ਕੇ ਉਲਝ ਗਈ ਆ।
ਹੂੰ
Bajrang Punia ਕਹਿੰਦਾ ਕਿ ਖਿਡਾਰੀਆਂ ਦੇ ਹਿੱਤ 'ਚ ਜੋ ਮੈਂ ਝੰਡਾ ਬੁਲੰਦ ਕੀਤਾ, ਮੈਨੂੰ ਉਹਦੀ ਸਜ਼ਾ ਦਿੱਤੀ। ਦੇਖੋ, ਇਹ ਬਦਨਾਮੀ ਬਣ ਜਾਂਦੀ ਹੈ ਨਾ।
ਸਜ਼ਾ ਜੀ। ਹੂੰ
ਆ ਕਬਰ ਵਾਲੇ ਦੀ ਕੁੜੀ ਸੀ, ਆ ਮੇਰੇ ਪਿੰਡ ਤੋਂ 2-2.5 ਕਿਲੋਮੀਟਰ ਦੂਰ ਉਹਦਾ ਘਰ ਆ।
ਜੀ।
ਕਿੰਨੀ ਚੜ੍ਹਤ ਹੋ ਗਈ ਉਹਦੀ ਓਲੰਪਿਕ ਚੋਂ, ਹਾਲਾਂਕਿ ਤਗਮਾ ਨਹੀਂ ਸੀ ਲੈ ਕੇ ਆਈ, ਬਾਕੀ ਸਭ ਕੁਝ ਪ੍ਰਾਪਤ ਕਰ ਲਿਆ।
ਬਿਲਕੁਲ। ਹੂੰ ਹੂੰ ਜੀ।
ਪਰ ਹੋਇਆ ਕੀ ਕਿ ਬਾਅਦ ਦੇ ਵਿੱਚ ਐਸੇ ਚੱਕਰ 'ਚ ਅੱਜ ਉਹ ਕੁੜੀ, ਮੈਂ ਉੱਥੇ ਨਾਲ ਉਹਨਾਂ ਦੇ ਪਿੰਡ 'ਚ ਰਹਿਣਾ ਆ, ਇੱਕ ਦਿਨ ਮੈਂ ਇੱਥੇ ਮਤਲਬ ਕਿ ਸਮਾਨ ਖਰੀਦੀ ਵੇਖੀ ਮੈਂ, ਮਤਲਬ ਕਿ ਆਪਦਾ ਖਾਣ ਪੀਣ ਦਾ ਲੈ ਰਹੀ ਸੀਗੀ, ਤੋਂ ਬਾਅਦ ਵੇਖੀ ਹੋਈ ਨਹੀਂ ਉਹ ਕੁੜੀ।
ਹੂੰ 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 ਜੀ ਜੀ।
ਤਾਂ ਪਲੇਅਰਾਂ ਦਾ ਕੈਰੀਅਰ ਖਤਮ ਹੋ ਜਾਂਦਾ, ਪਲੇਅਰਾਂ ਦਾ ਵਕਾਰ ਖਤਮ ਹੋ ਜਾਂਦਾ, ਇਹ ਚੀਜ਼ ਐਸੀ ਹੁੰਦੀ ਹੈ ਸਰ।
ਹੋ ਜਾਂਦਾ ਬਿਲਕੁਲ ਬਿਲਕੁਲ ਜੀ। ਮਸਾਂ ਹੀ ਤਾਂ ਉਹ ਸਮਾਂ ਆਉਂਦਾ ਹੈ ਜੀ, ਕਿੰਨੀ ਮਿਹਨਤ ਕਰਕੇ ਉਹ ਸਮਾਂ ਆਉਂਦਾ ਫਿਰ।
ਜੀ ਜੀ, ਨਹੀਂ ਨਹੀਂ, ਭਾਵੇਂ ਉਹਨਾਂ ਨੇ ਗਾਂਹ ਨਾ ਖੇਡਣਾ ਹੋਵੇ, ਉਹਨਾਂ ਦੀ ਜਿਹੜੀ ਪਿਛਲੀ ਕਮਾਈ ਹੁੰਦੀ ਹੈ ਨਾ, ਉਹ ਵੀ ਮਿੱਟੀ ਹੋ ਜਾਂਦੀ ਹੈ।
ਜੀ। ਹੂੰ ਉਹ ਵੀ ਮਿੱਟੀ ਹੋ ਜਾਂਦੀ ਹੈ ਬਿਲਕੁਲ।
ਇਹ ਡੋਪਿੰਗ ਵਾਲਾ ਸਿਸਟਮ ਕੁਛ ਐਸਾ ਹੈ।
ਹੂੰ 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 ਇਹਦੇ 'ਚ ਮਿੰਟੂ ਜੀ ਹੋ ਕੀ ਸਕਦਾ ਹੈ? ਮਤਲਬ ਇਹ ਇਸੇ ਤਰ੍ਹਾਂ ਲੱਗਿਆ ਰਹੂਗਾ ਬੈਨ ਜਾਂ ਕੋਈ ਮਾੜਾ ਮੋਟਾ ਇਹ 'ਚ ਹੁੰਦਾ ਵੀ ਕੋਈ?
ਤਾਂ ਦੇਖੋ, ਹੋ ਸਕਦਾ ਅਪੀਲ ਕਰ ਲਵੇ Bajrang Punia.
ਹੂੰ
ਅੱਗੇ ਵੀ ਹੋ ਗਿਆ ਸੀ, ਅੱਗੇ ਸ਼ਾਇਦ ਪਾਬੰਦੀ ਹਟਾ ਦਿੱਤੀ ਗਈ ਸੀਗੀ, ਕੁਛ ਅੱਗੇ ਵੀ ਕੰਟਰੋਵਰਸੀ ਹੋਈ ਸੀ।
ਜੀ।
ਬਾਕੀ ਹੁਣ ਦੇਖੋ ਅੱਗੇ ਕੀ ਬਣਦਾ ਜੀ।
ਹੂੰ ਜੀ।